ਅੱਜ 27 ਦਸੰਬਰ ਦੁਪਹਿਰ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਤੇ ਪੂਰੀ ਜਾਣਕਾਰੀ ਦਿੰਨੇ ਆ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਪਹਿਲੀ ਖਬਰ ਹੈ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਵੱਡੇ ਹੁਕਮ ਦਿੱਤੇ ਨੇ ਤੇ ਸਖਤ ਹੁਕਮ ਦਿੱਤੇ ਨੇ। ਕੀ ਕੀਤਾ ਹੈ? ਸੁਪਰੀਮ ਕੋਰਟ ਨੇ ਅੱਜ ਸੁਣਵਾਈ ਕਰਦਿਆਂ ਇਹ ਹੁਕਮ ਦਿੱਤੇ ਨੇ ਕਿ ਆਉਣ ਵਾਲੇ ਕੱਲ ਨੂੰ ਅਸੀਂ ਜਗਜੀਤ ਸਿੰਘ ਡੱਲੇਵਾਲ ਨਾਲ ਵੀਡੀਓ ਕਾਲ ਤੇ ਵੀਡੀਓ ਸੁਣਵਾਈ ਕਰਾਂਗੇ ਔਰ ਜਗਜੀਤ ਸਿੰਘ ਡੱਲੇਵਾਲ ਨਾਲ ਖੁਦ ਸੁਪਰੀਮ ਕੋਰਟ ਤੋਂ ਵੀਡੀਓ ਕਾਲ ਤੇ ਸੁਪਰੀਮ ਕੋਰਟ ਗੱਲ ਕਰੇਗੀ ਔਰ ਨਾਲ ਹੀ ਉਸ ਟਾਈਮ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਤੇ ਨਾਲ ਹੀ ਪੰਜਾਬ ਦੇ ਮੁੱਖ ਸਕੱਤਰ ਮੌਜੂਦ ਹੋਣਗੇ। ਲੋੜ ਪੈਣ ਤੇ ਜਿਹੜੀ ਵੀਡੀਓ ਕਾਲ ਤੇ ਜਗਜੀਤ ਸਿੰਘ ਡੱਲੇਵਾਲ ਨਾਲ ਗੱਲ ਹੋ ਰਹੀ ਹੋਵੇਗੀ, ਉਸੇ ਹੀ ਵੀਡੀਓ ਕਾਲ ਤੇ ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਮੁੱਖ ਸਕੱਤਰ ਨੇ ਜਿਹੜੇ, ਉਹਨਾਂ ਦੇ ਨਾਲ ਗੱਲ ਕੀਤੀ ਜਾਵੇਗੀ, ਕਿਉਂਕਿ ਪਿਛਲੇ ਦਿਨੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਡੱਲੇਵਾਲ ਦੇ ਮਰਨ ਵਰਤ ਸੰਬੰਧੀ ਇਹ ਹੁਕਮ ਦਿੱਤੇ ਸੀ ਕਿ ਇੱਕ ਤਾਂ ਜ਼ਬਰਦਸਤੀ ਉਸ ਦਾ ਮਰਨ ਵਰਤ ਨਹੀਂ ਛੁਡਾਇਆ ਜਾਵੇਗਾ, ਪਰ ਉਸ ਦੀ ਜਾਨ ਨੂੰ ਖਤਰੇ 'ਚ ਨਹੀਂ ਰਹਿਣ ਦਿੱਤਾ ਜਾਵੇਗਾ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੀ ਆਰਜੀ ਹਸਪਤਾਲ ਦੇ ਵਿੱਚ ਤੁਰੰਤ ਸ਼ਿਫਟ ਕੀਤਾ ਜਾਵੇ ਔਰ ਉੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੀ ਡਾਕਟਰੀ ਸਹਾਇਤਾ ਹੈ, ਉਹ ਇਸ ਤਰੀਕੇ ਨਾਲ ਦਿੱਤੀ ਜਾਵੇ ਤਾਂ ਕਿ ਉਸ ਦੀ ਜਾਨ ਨੂੰ ਕੁਝ ਨਾ ਹੋ ਸਕੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅੱਜ 31ਵਾਂ ਦਿਨ ਹੈ, ਇੱਕ ਮਹੀਨੇ ਤੋਂ ਇੱਕ ਦਿਨ ਉੱਤੇ ਹੋ ਗਿਆ। ਤਾਂ ਹੁਣ ਭਾਰਤ ਦੀ ਸੁਪਰੀਮ ਕੋਰਟ ਜਿਹੜੀ ਹੈ, ਉਹਨੇ ਇਹ ਆਦੇਸ਼ ਜਾਰੀ ਕੀਤੇ ਨੇ। ਹੁਣ ਵੇਖਣਾ ਇਹ ਹੈ ਕਿ ਕੱਲ ਨੂੰ ਕੀ ਹੋਵੇਗਾ। ਪਹਿਲਾ ਸਵਾਲ ਇਹ ਹੈ ਕਿ ਕੀ ਕਿਸਾਨ ਜਥੇਬੰਦੀਆਂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਮਾਣਯੋਗ ਸੁਪਰੀਮ ਕੋਰਟ ਨਾਲ ਕਰਾਉਣਗੀਆਂ? ਕੀ ਕਿਸਾਨ ਜਥੇਬੰਦੀਆਂ ਇਸ ਗੱਲ ਲਈ ਤਿਆਰ ਤੇ ਰਾਜੀ ਹੋਣਗੀਆਂ ਕਿ ਡੱਲੇਵਾਲ ਦੇ ਨਾਲ ਸੁਪਰੀਮ ਕੋਰਟ ਵੀਡੀਓ ਕਾਲ ਤੇ ਗੱਲ ਕਰੇ? ਤੇ ਕੀ ਕਿਸਾਨ ਜਥੇਬੰਦੀਆਂ ਤੇ ਖਨੌਰੀ ਦਾ ਕਿਸਾਨ ਮੋਰਚਾ ਜਿਹੜਾ ਹੈ, ਉਹ ਪੰਜਾਬ ਦੇ ਪੁਲਿਸ ਮੁਖੀ ਨੂੰ ਤੇ ਮੁੱਖ ਸਕੱਤਰ ਨੂੰ ਦੁਬਾਰਾ ਫਿਰ ਉਸ ਅੰਦੋਲਨ ਦੇ ਵਿੱਚ ਦਾਖਲ ਹੋਣ ਦੇਵੇਗਾ? ਕਿਉਂਕਿ ਪਿਛਲੇ ਦਿਨੀ ਇੱਕ ਵੱਡਾ ਰੌਲਾ ਪਿਆ, ਇੱਕ ਵੱਡਾ ਅਫਵਾਹ ਵਾਂਗ ਇੱਕ ਗੱਲ ਫੈਲੀ ਕਿ ਦੁਬਾਰਾ ਫੇਰ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਲੈ ਕੇ ਜਾ ਸਕਦੀ ਹੈ। ਕਿਸਾਨਾਂ ਨੇ ਉੱਥੇ ਕਾਫੀ ਪ੍ਰਬੰਧ ਵੀ ਕੀਤੇ ਹੋਏ ਨੇ ਤਾਂ ਕਿ ਪੁਲਿਸ ਤੇ ਸਰਕਾਰ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਕਿਸਾਨਾਂ ਦੇ ਵਿੱਚੋਂ ਚੁੱਕ ਕੇ ਨਾਲ ਜਾ ਸਕੇ। ਇੱਥੋਂ ਤੱਕ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਆਗੂ ਸਰਜੀਤ ਸਿੰਘ ਫੂਲ ਨੇ ਇਹ ਆਖਿਆ ਕਿ ਜੇਕਰ ਹੁਣ ਪੁਲਿਸ ਚੱਕਣ ਆਈ ਤਾਂ ਸਾਡੇ ਬੰਦੇ ਵੀ ਮਰਨਗੇ ਤੇ ਪੁਲਿਸ ਦੇ ਵੀ, ਦੋਨਾਂ ਪਾਸਿਓਂ ਨੁਕਸਾਨ ਵੱਡਾ ਹੋਏਗਾ। ਇਹ ਗੱਲ ਸਰਜੀਤ ਸਿੰਘ ਫੂਲ ਨੇ 2 ਦਿਨ ਪਹਿਲਾਂ ਆਖੀ ਹੋਈ ਹੈ। ਔਰ ਉਧਰ ਹੁਣ ਸੁਪਰੀਮ ਕੋਰਟ ਨੇ ਜਦ ਵੀਡੀਓ ਕਾਨਫਰੰਸ ਦੇ ਰਾਹੀਂ ਜਾਂ ਵੀਡੀਓ ਕਾਲ ਦੇ ਰਾਹੀਂ ਜਗਜੀਤ ਸਿੰਘ ਡੱਲੇਵਾਲ, ਡੀਜੀਪੀ ਤੇ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਦੇ ਨਾਲ ਗੱਲਬਾਤ ਕਰਨ ਦੇ ਹੁਕਮ ਦਿੱਤੇ ਨੇ। ਤਾਂ ਹੁਣ ਕੱਲ ਤੱਕ ਕੀ ਸਥਿਤੀ ਬਣਦੀ ਹੈ, ਇਹ ਵੇਖਣਾ ਬਹੁਤ ਵੱਡੀ ਗੱਲ ਹੋਏਗੀ ਔਰ ਵੱਡਾ ਧਿਆਨ ਜਿਹੜਾ ਉਹ ਮੀਡੀਆ ਦਾ ਵੀ ਉਧਰ ਨੂੰ ਲੱਗ ਗਿਆ, ਕਿਉਂਕਿ ਕੱਲ ਉੱਥੇ ਕੀ ਮਾਹੌਲ ਬਣਦਾ ਇਹ ਵੇਖਣਾ ਬਹੁਤ ਜ਼ਰੂਰੀ ਹੈ। ਔਰ ਇਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਜਗਜੀਤ ਸਿੰਘ ਡੱਲੇਵਾਲ ਬਾਰੇ ਅਗਲੇ ਕੀ ਨਿਰਦੇਸ਼ ਦਿੰਦੀ ਹੈ, ਇਹ ਵੀ ਫੈਸਲਾ ਕੱਲ ਨੂੰ ਆਵੇਗਾ। ਵੈਸੇ ਅੱਜ ਇੱਕ ਹੋਰ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਡੱਲੇਵਾਲ ਨੂੰ ਲੈ ਕੇ ਪਾਈ ਗਈ, ਜਿਹਦੇ ਵਿੱਚ ਪਟੀਸ਼ਨ ਕਰਤਾ ਨੇ ਇਹ ਕਿਹਾ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਕੰਟੈਂਪਟ ਆਫ ਕੋਰਟ ਕੀਤਾ, ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ। ਪਟੀਸ਼ਨ ਪਾਉਣ ਵਾਲੇ ਨੇ ਇਹ ਕਿਹਾ ਕਿ ਸੁਪਰੀਮ ਕੋਰਟ ਨੇ ਇਹ ਹੁਕਮ ਦਿੱਤੇ ਸੀ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਆਰਜੀ ਹਸਪਤਾਲ 'ਚ ਸ਼ਿਫਟ ਕਰੇ, ਪਰ ਇੰਜ ਅਜੇ ਤੱਕ ਨਹੀਂ ਕੀਤਾ ਗਿਆ। ਇਸ ਤਰ੍ਹਾਂ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੈ, ਇਹ ਕੰਟੈਂਪਟ ਆਫ ਕੋਰਟ ਯਾਨੀ ਕਿ ਅਦਾਲਤ ਦੀ ਤੋਹੀਨ ਦਾ ਮਾਮਲਾ ਬਣਦਾ ਹੈ। ਤਾਂ ਇਸ ਮਾਮਲੇ ਦੇ ਉੱਪਰ ਸੁਣਵਾਈ ਅੱਜ ਚੱਲ ਰਹੀ ਹੈ, ਇਹਦੇ ਉੱਪਰ ਕੀ ਫੈਸਲਾ ਆਏਗਾ ਉਹ ਸ਼ਾਮ ਤੱਕ ਆਪਾਂ ਨੂੰ ਪਤਾ ਲੱਗ ਜਾਏਗਾ। ਹੁਣ ਦੂਜਾ ਮਾਮਲਾ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਬੀਤੇ ਦਿਨ ਇੱਕ ਬਹੁਤ ਵੱਡਾ ਬਿਆਨ ਦਿੱਤਾ। ਜਦੋਂ ਉਸ ਨੂੰ ਪੰਜਾਬ ਦੇ ਕੈਬਨਿਟ ਮੰਤਰੀ ਮਿਲਣ ਗਏ ਤਾਂ ਉਹਨਾਂ ਕੋਲ ਜਗਜੀਤ ਸਿੰਘ ਡੱਲੇਵਾਲ ਨੇ ਸਿੱਧਾ ਇਹ ਆਖਿਆ ਕਿ ਜੇਕਰ ਮੈਨੂੰ ਕੁਝ ਹੋ ਗਿਆ, ਤੁਸੀਂ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ। ਜਦੋਂ ਪੰਜਾਬ ਦੇ ਕੈਬਨਿਟ ਮੰਤਰੀ, ਖੇਤੀਬਾੜੀ ਮੰਤਰੀ ਸਮੇਤ ਉੱਥੇ ਗਏ ਤਾਂ ਡੱਲੇਵਾਲ ਨੇ ਕਿਹਾ, ਕੇਂਦਰ ਤੇ ਪੰਜਾਬ ਸਰਕਾਰ ਮੇਰੀ ਮੌਤ ਦੀ ਜ਼ਿੰਮੇਵਾਰ ਹੋਵੇਗੀ ਔਰ ਮੇਰੇ ਮਰਨ ਤੋਂ ਬਾਅਦ ਅਗਲਾ ਵਿਅਕਤੀ ਸਾਡਾ ਮਰਨ ਵਰਤ ਤੇ ਬੈਠੇਗਾ ਤੇ ਇਹ ਲੜੀ ਚੱਲੇਗੀ, ਪਰ ਜੋ ਵੀ ਕੁਝ ਹੁੰਦਾ ਹੈ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਵੀ ਬਰਾਬਰ ਹੋਏਗੀ। ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਚੇਤਾਵਨੀ ਦਿੱਤੀ ਜਦੋਂ ਉੱਥੇ ਮੰਤਰੀ ਗਏ, ਉਹ ਕਹਿੰਦਾ ਮਤ ਸੋਚਿਓ ਕਿ ਨੁਕਸਾਨ ਕੇਂਦਰ ਸਰਕਾਰ ਦਾ ਹੋਵੇਗਾ, ਪੰਜਾਬ ਦੇ ਵਿੱਚ ਜੇ ਕੋਈ ਵੱਡੀ ਗੜਬੜੀ ਫੈਲੀ ਤਾਂ ਪੰਜਾਬ 'ਚ ਕੇਂਦਰ ਸਰਕਾਰ ਰਾਸ਼ਟਰਪਤੀ ਰਾਜ ਵੀ ਲਾ ਸਕਦੀ ਹੈ, ਪੰਜਾਬ 'ਚ ਭਾਜਪਾ ਸਰਕਾਰ ਰਾਸ਼ਟਰਪਤੀ ਰਾਜ ਜਾਂ ਗਵਰਨਰੀ ਰਾਜ ਵੀ ਲਾ ਸਕਦੀ ਹੈ। ਇਹ ਵੱਡੀ ਚੇਤਾਵਨੀ ਜਗਜੀਤ ਸਿੰਘ ਡੱਲੇਵਾਲ ਨੇ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਨੁਮਾਇੰਦਿਆਂ ਨੂੰ ਦਿੱਤੀ। ਹੁਣ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਉਸ ਨੂੰ ਕਿੰਨਾ ਸੀਰੀਅਸ ਲਿਆ, ਉਹਦੇ ਬਾਰੇ ਕੋਈ ਸੋਚਿਆ ਕਿ ਨਹੀਂ ਸੋਚਿਆ, ਇਸ ਬਾਰੇ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਚਾਰ ਚੁਫੇਰਿਓਂ ਖਾਨਾ ਪੂਰਤੀਆਂ ਨਜ਼ਰ ਆ ਰਹੀਆਂ ਨੇ। ਕਿਵੇਂ ਵੇਖੋ ਤੁਸੀਂ, ਇੱਕ ਪਾਸੇ ਇੰਜ ਜਾਪਦਾ ਕਿ ਸਾਰੀਆਂ ਹੀ ਪਾਰਟੀਆਂ ਵੋਟਾਂ ਬਟੋਰਨ ਦੇ ਲਈ, ਲੋਕਾਂ 'ਚ ਸੱਚੇ ਹੋਣ ਲਈ ਇਹ ਦਾਅਵੇ ਕਰਦੀਆਂ ਨੇ ਕਿ ਅਸੀਂ ਡੱਲੇਵਾਲ ਦੇ ਨਾਲ ਆ, ਡੱਲੇਵਾਲ ਦੀਆਂ ਮੰਗਾਂ ਜਾਇਜ਼ ਨੇ। ਇੱਥੋਂ ਤੱਕ ਕਿ ਕੱਲ ਭਾਜਪਾ ਦੇ ਨਾਲ ਜੁੜੇ ਰਹੇ ਭਾਰਤ ਦੇ ਇਸ ਵਕਤ ਜਿਹੜੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੈ, ਉਹਨਾਂ ਨੇ ਵੀ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਵੀ ਆਖਿਆ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਗਲਤ ਨਹੀਂ ਹੈਗੀਆਂ, ਕਿਸਾਨਾਂ ਦੀਆਂ ਮੰਗਾਂ ਦਾ ਹੱਲ ਹੋਣਾ ਚਾਹੀਦਾ, ਪਰ ਇਹ ਹੱਲ ਲੋਕਤੰਤਰਿਕ ਤਰੀਕੇ ਦੇ ਨਾਲ ਮਿਲ ਬੈਠ ਕੇ ਹੋਣਾ ਚਾਹੀਦਾ। ਇਹ ਗੱਲ ਕੱਲ ਜਗਦੀਪ ਧਨਖੜ ਨੇ ਆਖੀ ਹੈ। ਉਸ ਤੋਂ ਬਾਅਦ ਅਜੇ ਤੱਕ ਸਰਕਾਰ ਦੇ ਵਿੱਚ ਕੋਈ ਹਿਲਜੁਲ ਨਹੀਂ, ਕਿਉਂਕਿ ਹੁਣ ਕੁਝ ਦਿਨ ਤਾਂ ਹੋਣਾ ਵੀ ਕੁਝ ਨਹੀਂ। ਕਾਰਨ ਕਿਉਂਕਿ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਉਹਨਾਂ ਦੀ ਮੌਤ ਹੋ ਗਈ ਹੈ ਔਰ ਉਹਨਾਂ ਦੇ ਸ਼ੋਕ ਸਮਾਗਮਾਂ ਦੇ ਵਿੱਚ, ਰਸਮਾਂ ਦੇ ਵਿੱਚ ਚਾਰ ਚਫੇਰਿਓਂ ਕਾਂਗਰਸ ਪਾਰਟੀ ਵੀ ਰੁੱਝ ਗਈ ਹੈ ਔਰ ਪ੍ਰਧਾਨ ਮੰਤਰੀ ਮੋਦੀ ਸਾਹਿਬ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਹੁਣ ਸਾਰੇ ਹਫਤਾ 10 ਦਿਨ ਉਹਨਾਂ ਨੇ ਕਹਿਣਾ ਕਿ ਸਾਡਾ ਤਾਂ ਧਿਆਨ ਉਧਰ ਬਿਜੀ ਹੈ, ਕਿਉਂਕਿ ਇੱਕ ਹਫਤੇ ਭਰ ਦਾ ਦੇਸ਼ ਭਰ ਦੇ ਵਿੱਚ ਸੋਗ ਦਾ ਐਲਾਨ ਕਰ ਦਿੱਤਾ ਗਿਆ। ਇਹਦੇ ਨਾਲ ਹੀ ਜੁੜਵੀਂ ਗੱਲ ਇੱਕ ਹੋਰ ਦੱਸ ਦਈਏ, ਪੰਜਾਬ ਦੇ ਵਿੱਚ ਦਲਜੀਤ ਦੋਸਾਂਝ ਦਾ ਸ਼ੋਅ ਰੱਖਿਆ ਹੋਇਆ ਸੀਗਾ ਲੁਧਿਆਣੇ, ਤੇ ਲੁਧਿਆਣੇ ਦਾ ਉਹ ਸ਼ੋਅ ਆ ਗਿਆ ਸੀ ਹੁਣ, ਤੇ ਪੰਜਾਬ ਸਰਕਾਰ ਨੇ ਵੀ 7 ਦਿਨਾਂ ਦਾ ਸੋਗ ਦਾ ਐਲਾਨ ਕਰ ਦਿੱਤਾ ਹੈ ਡਾਕਟਰ ਮਨਮੋਹਨ ਸਿੰਘ ਦੀ ਮੌਤ ਤੋਂ ਬਾਅਦ। ਤੇ ਉਹਦੇ ਵਿੱਚ ਇਹ ਵੀ ਹੈ ਕਿ ਕੋਈ ਵੀ ਢੋਲ ਢਮੱਕੇ, ਭੰਗੜੇ, ਖੁਸ਼ੀ ਵਾਲਾ ਸਮਾਗਮ ਸਰਕਾਰੀ ਤੌਰ ਤੇ ਜਾਂ ਵੱਡੇ ਤੌਰ ਤੇ ਨਹੀਂ ਕੀਤਾ ਜਾਏਗਾ। ਹੁਣ ਦਲਜੀਤ ਦਾ ਤਾਂ ਪ੍ਰੋਗਰਾਮ ਸੀ, ਉਹਦੇ ਤਾਂ ਨੱਚਣਾ ਟੱਪਣਾ ਗਾਉਣਾ ਹੀ ਸੀ। ਤਾਂ ਸਵਾਲ ਇਹ ਹੈ ਕਿ ਜਦੋਂ ਸਾਰਾ ਸ਼ੋਅ ਸੋਲਡ ਆਊਟ ਹੋ ਚੁੱਕਾ ਹੈ, ਟਿਕਟਾਂ ਸਾਰੀਆਂ ਵਿਕ ਚੁੱਕੀਆਂ ਨੇ, ਤਾਂ ਕੀ ਹੁਣ ਉਹ ਸ਼ੋਅ ਅੱਗੇ ਪਾਇਆ ਜਾਏਗਾ ਜਾਂ ਉਸੇ ਦਿਨ ਹੋਏਗਾ? ਅਗਲੀ ਖਬਰ ਇਹ ਹੈ ਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਦੀ ਵੱਡੀ ਚਰਚਾ ਫੈਲੀ ਹੈ ਔਰ ਵੱਡੇ ਵਿਵਾਦ ਉਹਨਾਂ ਦੇ ਉੱਪਰ ਇੱਕ ਤਰ੍ਹਾਂ ਨਾਲ ਵਿਵਾਦਤ ਚੀਜ਼ਾਂ ਹੋ ਰਹੀਆਂ ਨੇ। ਇੱਕ ਤਾਂ ਘਟਨਾ ਕਿ ਕੱਲ ਗਿਆਨੀ ਹਰਪ੍ਰੀਤ ਨੂੰ ਮਿਲਣ ਦੇ ਲਈ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਗਏ। ਇਸ ਮੁੱਦੇ ਦੇ ਉੱਪਰ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ, ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਲੱਗ ਰਹੀਆਂ ਨੇ ਔਰ ਕਈ ਤਰ੍ਹਾਂ ਦੇ ਕਿਆਫੇ ਲਾਏ ਜਾ ਰਹੇ ਨੇ। ਜਿਹੜੇ ਗਿਆਨੀ ਹਰਪ੍ਰੀਤ ਨੇ, ਉਹਨਾਂ ਨੂੰ ਮਿਲਣ ਜਦੋਂ ਗੁਰਿੰਦਰ ਢਿੱਲੋਂ ਕੱਲ ਗਏ ਤਾਂ ਉੱਥੇ ਇੱਕ ਵਿਅਕਤੀ ਹੋਰ ਵੀ ਮੌਜੂਦ ਸੀਗਾ, ਜਿਹਦੀ ਪਹਿਲਾਂ ਖਬਰ ਨਹੀਂ ਆਈ। ਬਾਅਦ ਚ ਸ਼ਾਮ ਨੂੰ ਦੇਰ ਰਾਤ ਇਹ ਖਬਰ ਨਿਕਲ ਕੇ ਆਈ ਕਿ ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਉੱਥੇ ਗਏ ਸੀ। ਤਿੰਨਾਂ ਦੀ ਬੈਠਕ ਹੋਈ ਹੈ। ਕਿਹਦੀ ਕਿਹਦੀ? ਗਿਆਨੀ ਹਰਪ੍ਰੀਤ, ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਤੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਤਿੰਨਾਂ ਦੀ ਮੀਟਿੰਗ ਹੋਈ ਹੈ। ਭਾਵੇਂ ਸੁਰਜੀਤ ਸਿੰਘ ਰੱਖੜਾ ਨੇ ਸਭ ਕੁਝ ਤੋਂ ਕਿਨਾਰਾ ਕੀਤਾ, ਉਹ ਕਹਿੰਦਾ ਜੀ ਵੇਖੋ, ਇਹ ਕੋਈ ਤੈਅਸ਼ੁਦਾ ਨਹੀਂ ਸੀ, ਅਚਾਨਕ ਮੈਂ ਉੱਥੋਂ ਲੰਘਦਾ ਪਿਆ ਸੀਗਾ, ਫੋਨ ਤੇ ਗੱਲ ਹੋ ਗਈ, ਮੈਨੂੰ ਅਚਾਨਕ ਬੁਲਾ ਲਿਆ, ਮੈਂ ਤਾਂ ਚਲਿਆ ਗਿਆ ਤੇ ਅਸੀਂ ਮਿਲ ਲਿਆ, ਉੱਥੇ ਕੋਈ ਖਾਸ ਗੱਲਾਂ ਨਹੀਂ ਹੋਈਆਂ। ਔਰ ਹੁਣ ਤੱਕ ਮੀਡੀਆ ਦੇ ਸਾਹਮਣੇ ਗਿਆਨੀ ਹਰਪ੍ਰੀਤ ਤੇ ਡੇਰਾ ਬਿਆਸ ਦੇ ਮੁਖੀ ਨੇ ਵੀ ਕੋਈ ਬਿਆਨ ਨਹੀਂ ਦਿੱਤਾ। ਫਿਰ ਹੁਣ ਅੰਦਾਜ਼ੇ ਕੀ ਲਾਏ ਜਾਣ? ਇਹ ਮੀਟਿੰਗ ਕਾਹਤੋਂ ਹੈ? ਵੇਖੋ, ਹੁਣ ਤੱਕ ਇੱਕ ਰਵਾਇਤ ਰਹੀ ਹੈ। ਪਹਿਲਾਂ ਇਹ ਚੱਲਦਾ ਰਿਹਾ ਕਿ ਜਿਹੜਾ ਅਕਾਲ ਤਖਤ ਸਾਹਿਬ ਨਾਲ ਜੁੜੇ ਸਿੰਘ ਸਾਹਿਬਾਨ ਨੇ, ਉਹ ਦੇਹਧਾਰੀ ਗੁਰੂਆਂ ਨੂੰ ਨਹੀਂ ਮਿਲਦੇ ਰਹੇ। ਜਿਹੜੇ ਵੀ ਵਿਅਕਤੀ ਆਪਣੇ ਆਪ ਨੂੰ ਦੇਹਧਾਰੀ ਗੁਰੂ ਇਸ ਦੌਰ ਦੇ ਵਿੱਚ ਅਖਵਾਉਂਦੇ ਨੇ, ਅਕਾਲ ਤਖਤ ਸਾਹਿਬ ਉਹਨਾਂ ਨੂੰ ਨਹੀਂ ਮਿਲਦਾ ਰਿਹਾ। ਇਹ ਪਹਿਲਾਂ ਤੋਂ ਇੱਕ ਚੱਲਦਾ ਰਿਹਾ, ਕਿਉਂਕਿ ਗੁਰੂ ਗੋਬਿੰਦ ਸਿੰਘ ਹੋਰਾਂ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਕਿਹਾ ਸੀ, ਗੁਰੂ ਮਾਨਿਓ ਗ੍ਰੰਥ। ਇਹ ਕਿਹਾ ਸੀਗਾ ਕਿ ਹੁਣ ਤੁਹਾਡਾ 11ਵਾਂ ਗੁਰੂ ਦੇਹਧਾਰੀ ਨਹੀਂ ਹੋਊਗਾ, ਗੁਰੂ ਗ੍ਰੰਥ ਸਾਹਿਬ ਹੋਊਗਾ। ਇਹਦੇ ਵਿੱਚ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਵਿਚਾਰ ਤੇ ਤੁਹਾਡੀ ਦਿਸ਼ਾ ਮੌਜੂਦ ਹੈ ਤੇ ਇਸ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣੀ ਹੈ। ਕੋਈ ਵੀ ਦੇਹਧਾਰੀ ਗੁਰੂ ਇਸ ਤੋਂ ਬਾਅਦ ਨਹੀਂ ਮੰਨਿਆ ਜਾਏਗਾ। ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਡੇਰੇ ਨੇ, ਸੰਪਰਦਾਵਾਂ ਨੇ, ਜਿੱਥੇ ਕਈ ਵਿਅਕਤੀ ਆਪਣੇ ਆਪ ਨੂੰ ਗੁਰੂ ਥਾਪ ਕੇ ਬੈਠੇ ਨੇ। ਔਰ ਇਸੇ ਹੀ ਤਰ੍ਹਾਂ ਇੱਕ ਡੇਰਾ ਬਿਆਸ ਹੈ, ਜਿੱਥੇ ਗੁਰਿੰਦਰ ਸਿੰਘ ਜੀ ਹੋਰਾਂ ਨੂੰ ਗੁਰੂ ਮੰਨਿਆ ਜਾਂਦਾ ਹੈ, ਗੁਰੂ ਕਿਹਾ ਜਾਂਦਾ ਹੈ। ਔਰ ਹੁਣ ਉਹ ਜਦੋਂ ਮਿਲਣ ਆਏ ਨੇ ਤਾਂ ਇਹ ਚਰਚਾ ਜ਼ੋਰਾਂ ਤੇ ਚੱਲੀ ਹੈ ਕਿ ਇੱਕ ਦੇਹਧਾਰੀ ਗੁਰੂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਿਲਣੀ ਤੇ ਮੀਟਿੰਗ, ਇਹ ਵੀ ਲੰਬੀ, ਇਹਦੇ ਅਰਥ ਕੀ ਹੋ ਸਕਦੇ ਨੇ? ਤੁਸੀਂ ਦੱਸਿਓ ਕੀ ਹੋ ਸਕਦੇ ਨੇ, ਤੁਹਾਡਾ ਵਿਚਾਰ ਵੀ ਆਉਣਾ ਚਾਹੀਦਾ। ਅਗਲਾ ਮੁੱਦਾ ਇਹ ਪੰਜਾਬ ਦੇ ਵਿੱਚ ਵਾਪਰਿਆ ਜਿਹਦੇ ਤੇ ਵਿਵਾਦ ਭਖਿਆ। ਇੱਕ ਪਿੰਡ ਹੈ ਤਰਨਤਾਰਨ ਦਾ ਸੰਗਰਕੋਟ, ਉਹਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ। ਜਿਹੜੇ ਪਿੰਡ ਦੇ ਸਿੱਖ ਭਾਈਚਾਰੇ ਨਾਲ ਜੁੜੇ ਵਸਨੀਕ ਨੇ, ਉਹਨਾਂ ਵੱਲੋਂ ਮਤਾ ਪਾਸ ਕੀਤਾ ਗਿਆ ਜਿਹੜੇ ਮਸੀਹ ਭਾਈਚਾਰੇ, ਈਸਾਈ ਭਾਈਚਾਰੇ ਨਾਲ ਜੁੜੇ ਲੋਕ ਨੇ, ਉਹਨਾਂ ਦੇ ਖਿਲਾਫ। ਮਤਾ ਕੀ ਪਾਸ ਕੀਤਾ ਗਿਆ? ਉਹ ਇਹ ਕੀਤਾ ਗਿਆ ਕਿ ਅੱਜ ਤੋਂ ਬਾਅਦ ਇਹਨਾਂ ਮਸੀਹ ਭਾਈਚਾਰੇ, ਈਸਾਈ ਭਾਈਚਾਰੇ ਦੇ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਸੇ ਵੀ ਕਾਰਜ ਲਈ ਨਹੀਂ ਦਿੱਤਾ ਜਾਵੇਗਾ। ਦੂਜਾ ਮਤਾ ਇਹ ਪਾਸ ਕੀਤਾ ਗਿਆ ਕਿ ਪਿੰਡ ਦੇ ਸਾਂਝੇ ਸ਼ਮਸ਼ਾਨ ਘਾਟ ਦੇ ਵਿੱਚ, ਸਿਵਿਆਂ ਦੇ ਵਿੱਚ ਜਿਹੜੇ ਈਸਾਈ ਭਾਈਚਾਰੇ ਦੇ ਲੋਕ ਨੇ, ਉਹ ਆਪਣੇ ਮੁਰਦੇ ਨਹੀਂ ਦਫਨਾ ਸਕਣਗੇ। ਤੀਜਾ ਇਹ ਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਸਿੱਖ ਗ੍ਰੰਥੀ ਸਿੰਘ ਮਸੀਹ ਭਾਈਚਾਰੇ ਦੇ ਵਿਅਕਤੀਆਂ ਦੀ ਕੋਈ ਵੀ ਅਰਦਾਸ ਨਹੀਂ ਕਰੇਗਾ। ਚੌਥਾ ਮਤਾ ਉੱਥੇ ਇਹ ਪਾਸ ਕੀਤਾ ਗਿਆ ਕਿ ਮਸੀਹ ਭਾਈਚਾਰੇ, ਈਸਾਈ ਭਾਈਚਾਰੇ ਦੇ ਲੋਕ ਨੇ ਜਿਹੜੇ, ਇਹ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਜਲੂਸ ਜਲਸਾ ਸੜਕਾਂ ਦੇ ਉੱਪਰ ਜਾਂ ਪਿੰਡ ਦੇ ਆਲੇ ਦੁਆਲੇ ਨਹੀਂ ਕੱਢ ਸਕਣਗੇ ਤੇ ਨਾ ਹੀ ਇਸ਼ਤਿਹਾਰ ਬਾਹਰ ਲੋਕਾਂ ਦੇ ਘਰਾਂ ਦੇ ਉੱਪਰ ਕੰਧਾਂ ਤੇ ਲਾ ਸਕਣਗੇ। ਇੱਥੇ ਹੁਣ ਦੋ ਤਰ੍ਹਾਂ ਦੇ ਵਿਚਾਰ ਭਖੇ ਨੇ।
ਇੱਕ ਕੁਝ ਲੋਕ ਤਾਂ ਕਹਿ ਰਹੇ ਨੇ ਕਿ ਠੀਕ ਹੋਇਆ, ਇਹ ਹੋਣਾ ਚਾਹੀਦਾ ਸੀ, ਇਹ ਸਹੀ ਹੋਇਆ, ਤੇ ਕੁਝ ਲੋਕ ਕਹਿ ਰਹੇ ਨੇ ਕਿ ਇਹ ਗਲਤ ਹੈ, ਇਹ ਗੈਰ ਲੋਕਤੰਤਰਕ ਹੈ, ਇਹ ਬਰਾਬਰੀ ਵਾਲੀ ਗੱਲ ਨਹੀਂ, ਕਿਉਂਕਿ ਜੇ ਸਾਰੇ ਧਰਮ ਬਰਾਬਰ ਨੇ ਤਾਂ ਕੁਝ ਲੋਕ ਇਹ ਕਹਿ ਰਹੇ ਨੇ ਕਿ ਸਾਡਾ ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਵੀ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕੋ ਜਿਹੀ ਆਜ਼ਾਦੀ ਦਿੰਦਾ, ਸਮਾਗਮ ਕਰਨ ਦੀ, ਪ੍ਰੋਗਰਾਮ ਕਰਨ ਦੀ, ਪ੍ਰਦਰਸ਼ਨ ਕਰਨ ਦੀ, ਹਰ ਚੀਜ਼ ਦੀ ਆਜ਼ਾਦੀ। ਤਾਂ ਸਵਾਲ ਉੱਠ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਇੱਕ ਭਾਈਚਾਰੇ ਦੇ ਖਿਲਾਫ ਮਤੇ ਜਾਰੀ ਕਰਨਾ ਇਹ ਗਲਤ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਉੱਪਰ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਚੌਥੀ ਖਬਰ ਹੈ ਮਿੱਤਰੋ ਕਿ ਦਿੱਲੀ ਦੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇਹ ਗੱਲ ਮੈਂ ਨਹੀਂ ਕਹੀ, ਇਹ ਗੱਲ ਅਰਵਿੰਦ ਕੇਜਰੀਵਾਲ ਨੇ ਖੁਦ ਹੀ ਕਹੀ ਹੈ। ਜਿਹੜੇ ਆਪ ਸੁਪਰੀਮੋ ਨੇ, ਉਹਨਾਂ ਨੇ ਤੇ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ, ਦੋਨਾਂ ਨੇ ਇੱਕ ਪ੍ਰੈਸ ਕਾਨਫਰੰਸ ਸੱਦੀ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਹ ਖੁਲਾਸੇ ਕੀਤੇ ਕਿ ਹੁਣ ਮੋਦੀ ਸਰਕਾਰ ਸੀਬੀਆਈ ਤੇ ਈਡੀ ਦੇ ਰਾਹੀਂ ਨਵੀਂ ਮੁੱਖ ਮੰਤਰੀ ਆਤਿਸ਼ੀ ਨੂੰ ਵੀ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਤੇ ਦਿੱਲੀ ਚੋਣਾਂ ਦੇ ਵਿੱਚ ਛਵੀ ਖਰਾਬ ਕਰਨਾ ਚਾਹੁੰਦੀ ਹੈ। ਇਹ ਵੀ ਦਾਅਵਾ ਕੀਤਾ ਕੇਜਰੀਵਾਲ ਹੋਰਾਂ ਨੇ ਕਿ ਜਿਹੜੇ ਸਾਡੇ ਦੂਸਰੇ ਆਗੂ ਨੇ, ਉਹਨਾਂ ਦੇ ਘਰਾਂ ਦੇ ਉੱਪਰ ਵੀ ਈਡੀ ਤੇ ਸੀਬੀਆਈ ਦੀਆਂ ਰੇਡਾਂ, ਛਾਪੇ ਆਉਣ ਵਾਲੇ ਦਿਨਾਂ 'ਚ ਵੱਡੇ ਪੱਧਰ ਤੇ ਪੈ ਸਕਦੇ ਨੇ। ਤਾਂ ਇਸ ਖਬਰ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿਚਾਰ ਨੇ ਉਹ ਆ ਰਹੇ ਨੇ। ਕੋਈ ਕਹਿੰਦਾ ਕੇਜਰੀਵਾਲ ਸੱਚ ਬੋਲ ਰਿਹਾ ਤੇ ਕੋਈ ਕਹਿੰਦਾ ਕੇਜਰੀਵਾਲ ਸਾਹਿਬ ਹਮਦਰਦੀ ਲੈਣ ਦੇ ਲਈ ਇਹ ਸਾਰੀਆਂ ਗੱਲਾਂ ਕਰ ਰਿਹਾ। ਇਸ ਤੋਂ ਅਗਲੀ ਖਬਰ ਹੈ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਉਹਨਾਂ ਦੀ ਮੌਤ ਹੋ ਗਈ ਹੈ, ਉਹ ਇਸ ਧਰਤੀ ਤੋਂ ਚਲੇ ਗਏ ਨੇ ਤੇ ਹੁਣ ਉਹਨਾਂ ਦੇ ਚੰਗੇ ਮਾੜੇ ਕੰਮਾਂ ਦਾ ਵਿਸ਼ਲੇਸ਼ਣ ਹੋ ਰਿਹਾ। ਜਿਹੜੇ ਸਰਕਾਰ ਨਾਲ ਜੁੜੇ ਲੋਕ ਨੇ, ਕਾਂਗਰਸ ਪਾਰਟੀ ਨਾਲ ਜੁੜੇ ਲੋਕ ਨੇ ਤੇ ਹੋਰ ਸਿਆਸਤ ਨਾਲ ਜੁੜੇ ਲੋਕ ਨੇ, ਉਹ ਮਨਮੋਹਨ ਸਿੰਘ ਦੀ ਤਾਰੀਫ ਕਰ ਰਹੇ ਨੇ, ਉਸ ਦੇ ਕੀਤੇ ਕੰਮਾਂ ਨੂੰ ਯਾਦ ਕਰ ਰਹੇ ਨੇ। ਤੇ ਦੂਜੇ ਪਾਸੇ ਜਿਹੜੇ ਕੁਝ ਹੋਰ ਲੋਕ ਨੇ, ਉਹਨਾਂ ਦੇ ਇਸ ਤਰ੍ਹਾਂ ਦੇ ਸਵਾਲ ਵੀ ਸੋਸ਼ਲ ਮੀਡੀਆ ਤੇ ਉੱਠ ਰਹੇ ਨੇ ਕਿ ਮਨਮੋਹਨ ਸਿੰਘ ਜੀ ਜਿੰਨਾ ਟਾਈਮ ਰਹੇ ਨੇ, ਉਹਨਾਂ ਨੇ ਕਾਰਪੋਰੇਟ ਨੀਤੀਆਂ ਲਈ ਕੰਮ ਕੀਤਾ, ਆਮ ਦੇਸ਼ ਦੀ ਜਨਤਾ ਲਈ, ਕਿਸਾਨਾਂ, ਮਜ਼ਦੂਰਾਂ, ਬੇਰੁਜ਼ਗਾਰਾਂ ਲਈ ਉਹਨਾਂ ਨੇ ਕੋਈ ਵੱਡਾ ਕੰਮ ਨਹੀਂ ਸੀ ਕੀਤਾ। ਹੁਣ ਉਹਨਾਂ ਦੀ ਮੌਤ ਹੋ ਗਈ ਹੈ ਤਾਂ ਮੌਤ ਦੇ ਉੱਪਰ ਅਜਿਹੀਆਂ ਗੱਲਾਂ ਕਰਨੀਆਂ ਕਈ ਵਾਰ ਸ਼ੋਭਾ ਨਹੀਂ ਦਿੰਦੀਆਂ, ਪਰ ਬੰਦੇ ਦੇ ਜਾਣ ਤੋਂ ਬਾਅਦ ਹੀ ਉਸ ਦਾ ਅਸਲੀ ਮੁਲਾਂਕਣ, ਉਸ ਦਾ ਅਸਲੀ ਇਵੈਲੂਏਸ਼ਨ ਕੀਤਾ ਜਾਂਦਾ ਹੈ। ਤਾਂ ਹੁਣ ਡਾਕਟਰ ਮਨਮੋਹਨ ਸਿੰਘ ਦਾ ਦੋ ਤਰ੍ਹਾਂ ਦਾ ਇਵੈਲੂਏਸ਼ਨ ਹੋਏਗਾ, ਚੰਗਾ ਵੀ ਤੇ ਮਾੜਾ ਵੀ। ਤੁਸੀਂ ਕੀ ਮੁਲਾਂਕਣ ਕਰਦੇ ਹੋ ਡਾਕਟਰ ਮਨਮੋਹਨ ਸਿੰਘ ਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।